ਹਾਂਜੀ ਕੀਰਤ, ਕੀ ਜਾਣਕਾਰੀ ਹੈ? ਦੇਰ ਰਾਤ ਭਾਰਤ ਵੱਲੋਂ ਪਾਕਿਸਤਾਨ ਤੇ ਹਮਲਾ ਕੀਤਾ ਗਿਆ ਹੈ। ਬਾਰਡਰ ਦੇ ਪਿੰਡਾਂ ਦੇ, ਹੁਣ ਮਾਝੇ ਦੇ, ਤਰਨਤਾਰਨ ਦੇ ਨਾਲ, ਖੇਮਕਰਨ ਦੇ ਨਾਲ ਲੱਗਦੇ ਪਿੰਡਾਂ ਦੇ ਕੀ ਹਾਲਾਤ ਨੇ? ਤੁਸੀਂ ਇਸ ਵੇਲੇ ਉੱਥੇ ਮੌਜੂਦ ਜੇ, ਕੀ ਹਾਲਾਤ ਨੇ, ਕੀ ਦੇਖ ਰਹੇ ਹੋ?
ਇਸ ਸਮੇਂ ਦਲਜੀਤ ਜੀ ਜਿਹੜੀ ਜਾਣਕਾਰੀ ਹੈ, ਖੇਮਕਰਨ ਦੇ ਇਲਾਕੇ ਦੇ ਜਿੰਨੇ ਵੀ ਨਜ਼ਦੀਕੀ ਪਿੰਡ ਨੇ, ਰਾਤ ਤੋਂ ਬਾਅਦ ਉਹਨਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਹੈ।
ਜੀ, ਜੀ।
ਕੱਲ ਸ਼ਾਮ ਤੱਕ ਸਥਿਤੀ ਜਿਹੜੀ ਹੈ ਉਹ ਕਾਫੀ ਸ਼ਾਂਤ ਸੀ।
ਜੀ।
ਕੋਈ ਪਲਾਇਨ ਨਹੀਂ ਹੋ ਰਿਹਾ ਸੀ, ਕੋਈ ਲੋਕ ਪਿੰਡ ਛੱਡ ਕੇ ਨਹੀਂ ਜਾ ਰਹੇ ਸੀ।
ਜੀ।
ਪਰ ਕੱਲ ਤੋਂ ਬਾਅਦ ਜਦੋਂ ਰਾਤ ਇਹ ਘਟਨਾਕ੍ਰਮ ਵਾਪਰਿਆ ਹੈ, ਉਸ ਤੋਂ ਬਾਅਦ ਜਿਹੜੀ ਸਥਿਤੀ ਆ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਫੈਲਿਆ ਹੈ।
ਜੀ। ਜੀ, ਜੀ।
ਤੇ ਲੋਕਾਂ ਨੇ, ਮੈਨੂੰ ਨਹੀਂ ਲੱਗਦਾ ਵੀ ਖੇਮਕਰਨ ਸਰਹੱਦ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ, ਇਹਨਾਂ ਦੇ ਵਿੱਚ ਕਿਸੇ ਨੇ ਸੌਂ ਕੇ ਵੇਖਿਆ ਹੋਵੇ।
ਜੀ ਜੀ, ਜੀ।
ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਆਮ ਤੌਰ ਤੇ ਦਿਨਾਂ ਦੇ ਵਿੱਚ ਵੀ ਜਿਹੜੀ ਆਵਾਜਾਈ ਆ ਉਹ ਘੱਟ ਹੀ ਹੁੰਦੀ ਹੈ।
ਜੀ।
ਪਰ ਰਾਤ ਦੇ ਸਮੇਂ ਵੀ ਕੱਲ੍ਹ ਜਿਹੜੀ ਪੂਰੀ ਰਾਤ ਆਵਾਜਾਈ ਚੱਲਦੀ ਰਹੀ ਹੈ।
ਜੀ।
ਲੋਕਾਂ ਨੇ ਬੀਤੇ ਕੱਲ੍ਹ ਹੀ ਪਹਿਲਾਂ ਤਾਂ ਇੱਕ ਬਜ਼ੁਰਗ ਤੇ ਬੱਚੇ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤੇ ਸਨ।
ਜੀ।
ਪਰ ਪੂਰੀ ਰਾਤ ਵੀ ਜਿਹੜਾ ਪਲਾਇਨ ਆ ਉਹ ਲੋਕ ਹੁਣ ਇੱਥੋਂ ਇਹਨਾਂ ਪਿੰਡਾਂ, ਖਾਸ ਕਰ ਮਹੀਦੀਪੁਰ ਜਿਹੜਾ ਪਿੰਡ ਹੈ, ਇਹ ਕਲਸ ਪਿੰਡ ਹੈ, ਪਲੋਹ ਆ, ਇਹ ਪਿੰਡ ਇਹ ਕਸੂਰ ਨਾਲੇ ਤੋਂ ਵੀ ਅੱਗੇ ਪੈ ਜਾਂਦੇ ਨੇ ਤੇ ਇਹ ਪਿੰਡ ਖਾਸ ਕਰ ਸਰਹੱਦ ਦੇ ਕਾਫੀ ਨਜ਼ਦੀਕ ਨੇ।
ਜੀ ਜੀ, ਜੀ ਜੀ।
ਮਹੀਦੀਪੁਰ ਤੋਂ ਖਬਰਾਂ ਸਾਹਮਣੇ ਆ ਰਹੀਆਂ ਕਿ ਉਸ ਪਿੰਡ ਤੋਂ ਲੋਕਾਂ ਨੇ ਜਿਹੜਾ ਆਪਣਾ ਸਮਾਨ ਹੈ ਉਹ ਪਿੰਡਾਂ ਦੇ ਵਿੱਚੋਂ ਕੱਢਣਾ ਸ਼ੁਰੂ ਕਰ ਦਿੱਤਾ ਹੈ।
ਜੀ ਜੀ ਜੀ।
ਤੇ ਬਾਕੀ ਪਿੰਡਾਂ ਦੇ ਵਿੱਚੋਂ ਵੀ ਕੋਈ ਖਬਰਾਂ ਹੁਣ ਹੁਣ ਇਸ ਵਕਤ ਜ਼ਿਆਦੀਆਂ ਚੰਗੀਆਂ ਨਹੀਂ ਆ ਰਹੀਆਂ। ਕੁਝ ਅਫਵਾਹਾਂ ਫੈਲਣ ਕਰਕੇ ਵੀ ਲੋਕਾਂ ਦੇ ਵਿੱਚ ਡਰ ਦੇਖਿਆ ਜਾ ਰਿਹਾ ਹੈ।
ਜੀ। ਫੌਜ ਦਾ ਕਿਸ ਤਰੀਕੇ ਦਾ ਸਾਥ ਦਿੱਤਾ ਜਾ ਰਿਹਾ ਹੈ ਲੋਕਾਂ ਦੇ ਵੱਲੋਂ? ਬਲੈਕ ਆਊਟ ਦੇ ਦੌਰਾਨ ਲਾਈਟਾਂ ਬੰਦ ਰੱਖ ਕੇ ਕਿਵੇਂ ਦਾ ਸਹਿਯੋਗ ਕਰ ਰਹੇ ਨੇ?
ਜੀ, ਬਲੈਕ ਆਊਟ ਦੇ ਦੌਰਾਨ ਇਹ ਪੂਰਾ ਇਲਾਕਾ ਜਿਹੜਾ ਹੈ ਉਹ ਬੰਦ ਰਿਹਾ ਹੈ। ਕਿਤੇ ਵੀ ਇੱਕ ਲਾਈਟ ਵੀ ਜਗਦੀ, ਖਾਸ ਕਰ ਜਿਹੜੀ ਤਾਰ ਹੈ ਕੰਡਿਆਲੀ, ਉਸ ਦੇ ਨਾਲ ਜਿਹੜੀਆਂ ਲਾਈਟਾਂ ਹੈ ਉਹ ਜਗਦੀਆਂ ਰਹੀਆਂ ਨੇ। ਬਾਕੀ ਕਿਸੇ ਵੀ ਜਗ੍ਹਾ, ਭਾਵੇਂ ਕੋਈ ਧਾਰਮਿਕ ਸਥਾਨ ਹੋਵੇ, ਭਾਵੇਂ ਪਿੰਡ ਦੇ ਵਿੱਚ, ਕੋਈ ਲਾਈਟ ਜਿਹੜੀ ਆ ਉਹ ਜਗਦੀ ਨਹੀਂ ਦੇਖੀ ਗਈ।
ਜੀ, ਤਾਂ ਪ੍ਰਸ਼ਾਸਨ ਤੋਂ ਵੀ ਕਿਸ ਤਰੀਕੇ ਦੀ ਮੰਗ ਜਿਹੜੇ ਲੋਕ ਕਰ ਰਹੇ ਆ? ਕੋਈ ਪ੍ਰਸ਼ਾਸਨ ਅਧਿਕਾਰੀ ਵੀ ਪਹੁੰਚ ਰਿਹਾ ਹੈ, ਕੋਈ ਸਾਰ ਲਈ ਜਾ ਰਹੀ ਹੈ ਜਾਂ ਕਿਸ ਤਰੀਕੇ ਨਾਲ ਵੇਖਦੇ ਆ ਜੀ?
ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇੰਝ ਆ ਦਲਜੀਤ ਜੀ ਕਿ ਇੱਕ ਤਾਂ ਅਫਵਾਹਾਂ ਦਾ ਜ਼ੋਰ ਹੈ ਜਿਹੜਾ ਉਹ ਇਹਨਾਂ ਪਿੰਡਾਂ ਦੇ ਵਿੱਚ ਕਾਫੀ ਦੇਖਿਆ ਜਾ ਰਿਹਾ। ਹੁਣੇ ਕੁਝ ਦੇਰ ਪਹਿਲਾਂ ਤੁਸੀਂ ਵੀ ਦੇਖਿਆ ਕਿ ਕਿਸ ਕਦਰ ਇੱਕ ਲਿਸਟ ਵਾਇਰਲ ਹੋਈ ਜਿਸ ਵਿੱਚ ਕਿਹਾ ਗਿਆ ਕਿ ਦਸ ਕਿਲੋਮੀਟਰ ਦੇ ਜਿਹੜੇ ਨਾਲ ਲੱਗਦੇ ਪਿੰਡ ਨੇ ਉਹਨਾਂ ਨੂੰ ਉਠਾ ਦਿੱਤਾ ਜਾਵੇਗਾ।
ਜੀ ਜੀ ਜੀ।
ਪਰ ਡੀਸੀ ਸਾਹਿਬ ਨੇ ਖੁਦ ਪੁਸ਼ਟੀ ਕੀਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਲਿਸਟ ਹੈ ਸਾਡੇ ਵੱਲੋਂ ਕੋਈ ਜਾਰੀ ਕੀਤੀ ਹੀ ਨਹੀਂ ਗਈ।
ਜੀ।
ਸੋਸ਼ਲ ਮੀਡੀਆ ਇੱਕ ਵੱਡੀ ਭੂਮਿਕਾ ਜਿਹੜੀ ਆ ਉਹ ਇਸ ਮਾਹੌਲ ਨੂੰ ਸਿਰਜਣ ਦੇ ਵਿੱਚ ਬਣਾ ਰਿਹਾ ਹੈ।
ਜੀ।
ਪਰ ਇਹਨਾਂ ਪਿੰਡਾਂ ਦੇ ਵਿੱਚ ਅਜੇ ਖਾਸ ਕਰਕੇ ਜਿਹੜਾ ਨਾ ਤਾਂ ਆਰਮੀ ਦਾ ਕੋਈ ਵੇਖੀ ਗਈ ਹੈ ਗਤੀਵਿਧੀ, ਨਾ ਬੀ ਐਸ ਐਫ ਦੀ, ਕੋਈ ਇਸ ਤਰ੍ਹਾਂ ਦਾ ਨਹੀਂ। ਪਰ ਫਿਰ ਵੀ ਲੋਕ ਇੱਕ ਰਾਤ ਦੇ ਸਮੇਂ ਤੋਂ ਬਾਅਦ ਜਿਹੜੇ ਆ ਉਹ ਸਹਿਮ ਦੇ ਮਾਹੌਲ ਦੇ ਵਿੱਚ ਆਏ ਆ ਤੇ ਹੁਣ ਜਿਹੜੀਆਂ ਗਤੀਵਿਧੀਆਂ ਇਹਨਾਂ ਪਿੰਡਾਂ ਦੇ ਵਿੱਚ ਤੇਜ਼ ਹੋਣ ਦੇ ਅਸਾਰ ਚੱਲ ਰਹੇ ਆ।
ਜੀ। ਪਾਕਿਸਤਾਨ ਵਾਲੇ ਪਾਸਿਓਂ ਕੋਈ ਭਾਰਤੀ ਫੌਜ ਦੇ ਜਿਹੜੇ ਇੱਥੇ ਕੈਂਪ ਨੇ ਜਾਂ ਇੱਧਰ ਕੋਈ ਫਾਇਰਿੰਗ ਦੀ ਖਬਰ ਸਾਹਮਣੇ ਆਈ ਹੋਵੇ ਤਾਂ ਦੱਸਿਓ।
ਨਹੀਂ, ਇੱਧਰ ਨੂੰ ਫਾਇਰਿੰਗ ਦੀ ਅਜੇ ਤੱਕ ਕੋਈ ਖਬਰ ਸਾਹਮਣੇ ਨਹੀਂ ਆਈ।
ਜੀ।
ਇੱਧਰ ਮਾਹੌਲ ਜਿਹੜਾ ਹੈ ਵੈਸੇ ਪੂਰੀ ਤਰ੍ਹਾਂ ਸ਼ਾਂਤ ਹੈ, ਪਰ
ਜੀ, ਲੋਕਾਂ ਨਾਲ ਗੱਲਬਾਤ ਕਰਦੇ ਹੋ, ਕੀ ਚਾਹੁੰਦੇ ਨੇ ਲੋਕ, ਦੱਸਿਓ ਜੀ।
ਲੋਕ ਦਲਜੀਤ ਜੀ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ, ਇੱਧਰ ਦੇ ਜਿਹੜੇ ਲੋਕ ਨੇ ਉਹਨਾਂ ਪੈਂਹਠ ਦਾ ਜੰਗ, ਉੱਨੀ ਸੌ ਪੈਂਹਠ ਦਾ ਤੇ ਉੱਨੀ ਸੌ ਇਕਹੱਤਰ ਦਾ ਜੰਗ ਆਪਣੇ ਪਿੰਡੇ ਤੇ ਹੰਢਾਇਆ ਹੈ।
ਜੀ। ਜੀ। ਜੀ।
ਇਹਨਾਂ ਪਿੰਡਾਂ ਦੇ ਵਿੱਚ ਪਾਕਿਸਤਾਨੀ ਆਰਮੀ ਦਾ ਕਬਜ਼ਾ ਰਿਹਾ।
ਜੀ।
ਇੱਥੇ ਜਦੋਂ ਪਾਕਿਸਤਾਨੀ ਆਰਮੀ ਦਾ ਕਬਜ਼ਾ ਉੱਠਿਆ ਹੈ ਬਾਅਦ ਚੋਂ ਸੰਧੀ ਤੋਂ ਬਾਅਦ, ਤੇ ਕੋਲ ਜਿੰਨੇ ਘਰ ਸੀ ਉਹਨਾਂ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ, ਲੋਕਾਂ ਦੀਆਂ ਜਾਇਦਾਦਾਂ ਰੱਜ ਕੇ ਲੁੱਟੀਆਂ ਗਈਆਂ ਤੇ ਇਹ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਵਿੱਚ ਮੈਨ ਲੱਗ ਲਾ ਦਿੱਤੇ ਗਏ, ਬੰਬ ਫਿੱਟ ਕਰ ਦਿੱਤੇ ਗਏ, ਜਿਹੜੇ ਕਿ ਕਰੀਬ ਪੰਜ ਸਾਲ ਤੱਕ ਲੋਕਾਂ ਦੀਆਂ ਮੌਤਾਂ ਵੀ ਵੱਡੇ ਪੱਧਰ ਤੇ ਹੋਈਆਂ ਜਿਨ੍ਹਾਂ ਦੇ ਉਹਨਾਂ ਦੇ ਉੱਤੇ ਪੈਰ ਆ ਜਾਂਦੇ ਰਹੇ।
ਜੀ। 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 ਜੀ।
ਜੀ, ਇਹਨਾਂ ਦੇ ਪਿੰਡਾਂ ਦੇ ਨਾ ਇੱਕ ਖਾਸ ਜਾਣਕਾਰੀ ਮੈਂ ਸਾਂਝੀ ਕਰਨਾ ਚਾਹਾਂਗਾ ਕਿ ਜਿਹੜੀਆਂ ਸੌਦੇ ਦੀਆਂ ਦੁਕਾਨਾਂ ਨੇ, ਆਪਾਂ ਘਰ ਦੀਆਂ ਜਿਹੜੀਆਂ ਵਸਤੂਆਂ ਖਰੀਦਣ ਦੀਆਂ ਦੁਕਾਨਾਂ ਜੀ, ਉਹਨਾਂ ਦੇ ਉੱਤੇ ਜਿਹੜੀ ਭੀੜ ਲੱਗੀ ਦਿਖਾਈ ਦੇ ਰਹੀ ਆ ਲੋਕਾਂ ਨੇ।
ਜੀ ਜੀ। ਕਰਿਆਨੇ ਦੀਆਂ, ਜੀ ਜੀ ਜੀ, ਹਾਂਜੀ। ਜੀ।
ਇੱਕ ਮੇਰੀ ਗੱਲਬਾਤ ਹੋਈ ਸੀ ਬਜ਼ੁਰਗ ਦੇ ਨਾਲ, ਉਹਨਾਂ ਉਹ ਉਹਨਾਂ ਮੈਨੂੰ ਕਿਹਾ, ਉਹਨਾਂ ਕਿਹਾ ਕਿ ਨਿੱਕਾ ਜੰਗ ਜਿਹੜਾ ਹੈ ਨਾ ਗਰੀਬ ਕਿਸਾਨ ਦੇ ਭਾਅ ਦਾ ਤੇ ਗਰੀਬ ਮਜ਼ਦੂਰ ਦੇ ਭਾਅ ਦਾ ਹੁਣ ਤੋਂ ਹੀ ਚਾਲੂ ਆ।
ਜੀ। ਜੀ। ਜੀ।
ਇਸ ਇਸ ਦਾ ਕਾਰਨ ਕੀ ਆ ਕਿ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਕੋਈ ਆੜ੍ਹਤੀਆ ਪੈਸੇ ਦੇਣ ਲਈ ਤਿਆਰ ਨਹੀਂ, ਉਸ ਉਹਨਾਂ ਨੂੰ ਕਰਿਆਨੇ ਦੀਆਂ ਦੁਕਾਨਾਂ ਤੋਂ ਸੌਦਾ ਇੱਕ ਹਜ਼ਾਰ ਤੱਕ ਵੀ ਉਧਾਰ ਨਹੀਂ ਮਿਲ ਰਿਹਾ।
ਜੀ। ਜੀ। ਜੀ।
ਤਾਜ਼ੀ ਜਿੰਸ ਵੇਚੀ ਆ ਤੇ ਪੈਸਾ ਕਿਸੇ ਦੇ ਘਰੇ ਨਹੀਂ, ਠੀਕ ਆ, ਇਸ ਤਰ੍ਹਾਂ ਦੀਆਂ।
ਜੀ।
ਤੇ ਜਿਹੜੇ ਪੈਟਰੋਲ ਆ, ਡੀਜ਼ਲ ਆ, ਉਹਨਾਂ ਨਾਲ ਵੀ ਲੋਕਾਂ ਨੇ ਆਪਣੇ ਜਿਹੜੇ ਵਾਹਨ ਆ ਉਹ ਫੁੱਲ ਕਰਾ ਕੇ ਰੱਖੇ ਨੇ।
ਜੀ। ਜੀ ਕੀਰਤ ਜੀ, ਕੁਝ ਰਹਿ ਗਿਆ ਹੋਵੇ ਤਾਂ ਉਹ ਵੀ ਜ਼ਰੂਰ ਦੱਸ ਦਿਓ ਕਿ ਲੋਕਾਂ ਨੂੰ ਮਿਲ ਰਹੇ ਹੋ, ਕੋਈ ਗੱਲ ਰਹਿ ਗਈ ਹੋਵੇ ਜਾਂ ਜੋ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚੇ। ਔਰ ਸੋਸ਼ਲ ਮੀਡੀਆ ਤੇ ਕਹਿ ਸਕਦੇ ਹਾਂ ਕਿ ਜਿਹੜਾ ਵਿਖਾਇਆ ਜਾ ਰਿਹਾ ਸਰਹੱਦ ਦਾ ਮਾਹੌਲ ਉਹ ਕੁਝ ਹੋਰ ਹੈ, ਲੇਕਿਨ ਗਰਾਊਂਡ ਜ਼ੀਰੋ ਦੀ ਰਿਪੋਰਟ ਕੁਝ ਹੋਰ ਹੈ।
ਜੀ, ਗਰਾਊਂਡ ਜ਼ੀਰੋ ਦੀ ਰਿਪੋਰਟ ਦੇ ਵਿੱਚ ਕਾਫੀ ਫਰਕ ਹੈ। ਤੁਸੀਂ ਖੁਦ ਇਹਨਾਂ ਪਿੰਡਾਂ ਦੇ ਵਿੱਚ ਵਿਚਰ ਰਹੇ ਹੋ ਲਗਾਤਾਰ, ਇਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਨੇ, ਉਹ ਉਸ ਤਰ੍ਹਾਂ ਦਾ ਕੁਝ ਦੇਖਿਆ ਨਹੀਂ ਜਾ ਰਿਹਾ, ਕਿਉਂਕਿ ਇਹ ਲੋਕ ਜਿਹੜੇ ਨੇ ਖਾਸ ਕਰ ਸਰਹੱਦੀ ਇਲਾਕੇ ਦੇ, ਉਹ ਜੰਗ ਦੇ ਨਾਮ ਤੋਂ ਵੀ ਡਰ ਰਹੇ ਨੇ।
ਜੀ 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 ਜੀ। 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 ਜੀ।
ਜੀ।
ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਸਿਰਫ ਸ਼ਾਂਤੀ ਚਾਹੁੰਦੇ ਹਾਂ।
ਜੀ।
ਤੇ ਬਾਕੀ ਅਪੀਲ ਵੀ ਹੈ, ਸਾਡੀ ਵੀ ਅਪੀਲ ਹੈ ਕਿ ਜਿਹੜੇ ਸੋਸ਼ਲ ਮੀਡੀਆ ਤੇ ਬਿਨਾਂ ਗੱਲੋਂ ਅਫਵਾਹ ਫੈਲਾ ਦੇਣੀ, ਉਹਦੇ ਵਿੱਚ ਹਾਸਲ ਕਿਸੇ ਨੂੰ ਕੁਝ ਨਹੀਂ ਹੁੰਦਾ, ਪਰ ਨੁਕਸਾਨ ਹੈ ਜਿਹੜਾ ਉਹ ਵੱਡੇ ਪੱਧਰ ਤੇ ਹੋ ਸਕਦਾ, ਕਿਉਂਕਿ ਇਹਨਾਂ ਅਫਵਾਹਾਂ ਦੇ ਦੌਰ ਦੇ ਬਾਅਦ ਹੀ ਇੱਥੋਂ ਜਿਹੜਾ ਪਲਾਇਨ ਹੈ ਉਹ ਸ਼ੁਰੂ ਹੁੰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਪਹਿਲਾਂ ਦਲਜੀਤ ਜੀ ਰਾਤ ਤੋਂ ਬਾਅਦ ਜਿਹੜਾ ਹੈ ਉਹ ਇਹਨਾਂ ਪਿੰਡਾਂ ਦੇ ਵਿੱਚ ਹਲਚਲ ਇੱਕਦਮ ਤੇਜ਼ ਹੋ ਗਈ।
ਜੀ। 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 ਜੀ ਜੀ ਪਰ ਫਿਲਹਾਲ ਇਹ ਦੱਸ ਦਈਏ ਕਿ ਡੀਸੀ ਸਾਹਿਬ, ਐਸਐਸਪੀ ਸਾਹਿਬ, ਸਿਵਲ ਪ੍ਰਸ਼ਾਸਨ ਅਤੇ ਆਰਮੀ ਦੇ ਵੱਲੋਂ ਲੋਕਾਂ ਨੂੰ ਜਿਹੜਾ ਉਹ ਚੰਗਾ ਮੈਸੇਜ ਹੀ ਮਿਲ ਰਿਹਾ, ਲੋਕਾਂ ਦੇ ਨਾਲ ਖੜੇ ਨੇ ਲੋਕ, ਉਹਨਾਂ ਦੇ ਨਾਲ ਖੜੇ ਨੇ, ਇਹ ਮੈਸੇਜ ਜ਼ਿਆਦਾ ਮਿਲ ਰਿਹਾ, ਇਸ ਤੇ ਕੀ ਕਹੋਗੇ?
ਨਹੀਂ, ਇਹ ਇਹ ਬਹੁਤ ਵਧੀਆ ਹੈ, ਕਿਉਂਕਿ ਡੀਡੀਪੀਓ ਸਾਹਿਬ ਵੀ ਬੀਤੇ ਕੱਲ੍ਹ ਪਹੁੰਚੇ ਸਨ, ਇਹਨਾਂ ਪਿੰਡਾਂ ਦੇ ਵਿੱਚ ਰਹੇ ਆ।
ਜੀ।
ਬੀਡੀਪੀਓ ਜਿੰਨੇ ਵੀ ਆ ਉਹ ਉਹ ਵੀ ਇੱਥੇ ਪਹੁੰਚ ਰਹੇ ਆ। ਡੀਸੀ ਸਾਹਿਬ ਵੀ ਲਗਾਤਾਰ ਇਸ ਖੇਤਰ ਦੇ ਨਾਲ ਜੁੜੇ ਹੋਏ ਆ ਤੇ ਉਹਨਾਂ ਵੱਲੋਂ ਲਗਾਤਾਰ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਜਿਹੜੀਆਂ ਬਣਦੀਆਂ ਨੇ।
ਜੀ। ਜੀ ਜੀ ਜੀ।
ਪਰ ਇੱਥੋਂ ਜਿਹੜੇ ਸਰਹੱਦ ਦੇ ਲੋਕ ਆ ਉਹ ਵੀ ਇਹਨਾਂ ਦੇ ਨਾਲ ਜੁੜ ਕੇ ਜਿਹੜਾ ਕੰਮ ਕਰ ਰਹੇ ਆ, ਮਹਿਕਮੇ ਦੇ ਨਾਲ ਲਗਾਤਾਰ ਬਲੈਕ ਆਊਟ ਦਾ ਸਾਥ ਵੀ ਦਿੱਤਾ ਜਾ ਰਿਹਾ। ਤੇ ਜਿਹੜੀਆਂ ਉਂਝ ਵੀ ਇੱਕ ਤੁਹਾਨੂੰ ਮੈਂ ਦੱਸਣਾ ਚਾਹਾਂਗਾ, ਜਿਹੜੇ ਤਾਰ ਤੋਂ ਪਾਰ ਜ਼ਮੀਨ ਹੈ ਜਿਨ੍ਹਾਂ ਦੀ, ਉਹ ਉਸ ਦੇ ਵਿੱਚ ਸਾਵਧਾਨੀਆਂ ਵਰਤੀਆਂ ਜਾ ਰਹੀਆਂ, ਕੋਈ ਵੀ ਕਿਸਾਨ ਉੱਧਰ ਨਹੀਂ ਜਾ ਪਾ ਰਿਹਾ।
ਜੀ ਜੀ ਜੀ। ਜੀ ਜੀ। ਜੀ।
ਇਸ ਤਰ੍ਹਾਂ ਦੀਆਂ ਮੁਸ਼ਕਲਾਂ ਜ਼ਰੂਰ ਆ ਰਹੀਆਂ ਨੇ, ਪਰ ਫਿਰ ਵੀ ਲੋਕ ਜਿਹੜੇ ਨੇ ਡਟੇ ਹੋਏ ਨੇ। ਲੋਕਾਂ ਦਾ ਕਹਿਣਾ ਕਿ ਅਸੀਂ ਆਪਣੇ ਜਿਹੜੇ ਬਜ਼ੁਰਗ ਹੈ ਜਾਂ ਬੱਚੇ ਹੈ ਉਹ ਜ਼ਰੂਰ ਸੁਰੱਖਿਅਤ ਥਾਵਾਂ ਤੇ ਭੇਜੇ ਹੈ, ਪਰ ਅਸੀਂ ਖੁਦ ਇਹਨਾਂ ਜਗ੍ਹਾ ਤੇ ਡਟੇ ਹੋਏ ਹਾਂ ਤੇ ਅਸੀਂ ਆਰਮੀ ਦਾ ਜਿਹੜਾ ਭਰਪੂਰ ਹੈ ਉਹ ਸਾਥ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਗੁਰਕੀਰਤ, ਸਾਰੀ ਜਾਣਕਾਰੀ ਦੇਣ ਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ।
ਜੀ। ਧੰਨਵਾਦ ਜੀ।
ਧੰਨਵਾਦ।